ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਸਰਹੰਦ ਤੋਂ ਪਟਿਆਲਾ ਨੂੰ ਜਾਂਦੇ ਰੋਡ ਤੇ ਪਿੰਡ ਖਰੌੜੀ ਦੇ ਨਜ਼ਦੀਕ, ਜਿੱਥੇ ਪਟਵਾਰੀ PB 23 ਵਾਲੇ ਘਰ ਦੇ ਗੰਨੇ ਦਾ ਤਾਜ਼ਾ ਰਸ ਤੇ ਬਾਈ ਨੇ ਬਹੁਤ ਹੀ ਵਧੀਆ ਸਿਸਟਮ ਬਣਾ ਕੇ ਇਹ ਆਪਣੀ ਦੁਕਾਨਦਾਰੀ ਇਹ ਚਲਾ ਰਹੇ ਨੇ ਰੋਡ ਦੇ ਉੱਤੇ। ਇਹ ਤੇ ਮਿਕਸ ਜੂਸ, ਕਿੰਨੂ ਜੂਸ, ਗਾਜਰ ਦਾ ਜੂਸ, ਬਨਾਨਾ ਸ਼ੇਕ, ਪਪੀਤਾ ਸ਼ੇਕ, ਕੋਲਡ ਕਾਫੀ, ਅਨਾਨਾਸ ਜੂਸ, ਅੰਬ ਸ਼ੇਕ। ਤੇ ਜਿਨ੍ਹਾਂ ਨੂੰ ਅਸੀਂ ਬੁਰੇ ਲੱਗਦੇ ਹਾਂ, ਕਿਰਪਾ ਕਰਕੇ ਉਹ ਵੀ ਸਾਡੀ ਰੇਂਜ ਤੋਂ ਬਾਹਰ ਰਹਿਣ। ਤੇ ਬਾਈ ਨੇ ਬਹੁਤ ਹੀ ਵਧੀਆ ਇਹ ਸ਼ਬਦ ਲਿਖੇ ਹੋਏ ਨੇ ਤੇ ਉੱਥੇ ਹੀ ਮਸ਼ਹੂਰ ਆਪਣੇ ਮਹਿਰਮ ਸਵਰਗਵਾਸੀ ਗਾਇਕ ਸਿੱਧੂ ਮੂਸੇਵਾਲੇ ਦੀ ਤਸਵੀਰ ਲਾਈ ਹੋਈ ਹੈ ਤੇ ਨਾਲ ਹੀ ਉਹਨਾਂ ਦੇ 5911 ਟਰੈਕਟਰ ਦੀ ਤਸਵੀਰ ਵੀ ਲਗਾਈ ਹੋਈ ਹੈ ਤੇ ਬੈਠਣ ਦੇ ਲਈ ਵੀ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇ, ਜਿਸ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ। ਇਹ ਕੀ ਨਾਮ ਹੈ ਜੀ?
ਭਾਈ ਆਪਣਾ ਸੋਨੀ ਹੈ ਜੀ।
ਇਹ ਨਾਲੇ ਪਟਵਾਰੀ ਲਿਖਿਆ ਵਾ ਜੀ।
ਆਹ ਦੁਕਾਨ ਦਾ ਨਾਮ ਪਟਵਾਰੀ ਲਿਖਿਆ ਪਿਆ ਜੀ।
ਅੱਛਾ ਜੀ।
ਬੇਟੇ ਦਾ ਨਾਮ ਪਟਵਾਰੀ ਰੱਖਿਆ ਪਾਪਾ ਨੇ।
ਅੱਛਾ, ਬੇਟੇ ਦਾ ਨਾਮ ਪਟਵਾਰੀ ਰੱਖਿਆ ਵਾ ਜੀ।
ਹਾਂ ਜੀ।
ਇਹ ਕਿਹੜਾ ਪਿੰਡ ਹੈ ਜੀ?
ਖਰੌੜੀ ਪਿੰਡ ਹੈ ਜੀ।
ਇਹ ਤੁਸੀਂ ਕਿੰਨੇ ਸਾਲ ਤੋਂ ਕੰਮ ਕਰਦੇ ਜੀ?
ਹੋ ਗਏ ਤਕਰੀਬਨ ਆਪਾਂ 3-4 ਸਾਲ ਹੋ ਗਏ।
ਇਹ ਤੁਸੀਂ ਇਹ ਜਿਹੜਾ ਗੰਨੇ ਦਾ ਰਸ ਹੈ, ਮਤਲਬ ਇਹ ਤਾਂ ਮਤਲਬ ਸੀਜ਼ਨੀ ਕੰਮ ਹੈ ਜੀ।
ਹਾਂਜੀ, ਹਾਂਜੀ।
ਤੇ ਹੁਣ ਨਾਲ ਹੋਰ ਕੀ ਕੀਤਾ ਹੋਇਆ ਜੀ?
ਹੁਣ ਫਿਰ ਕਸਟਮਰਾਂ ਦੀ ਵੀ ਡਿਮਾਂਡ ਤੀ, ਬਾਕੀ ਫਿਰ ਮੈਨੂੰ ਵੀ ਵਿਹਲਾ ਰਹਿਣਾ ਔਖਾ ਜਿਹਾ ਲੱਗਦਾ ਤਾ, ਇਸ ਕਰਕੇ ਫਿਰ ਸਦਾ ਬਹਾਰ ਜੂਸ ਤੇ ਸ਼ੇਕ ਵਗੈਰਾ ਇਹਦਾ ਕੰਮ ਗੈਲ ਤੋਰਿਆ ਜੀ।
ਗੰਨੇ ਦਾ ਰਸ ਤਾਂ ਜਿਹੜਾ ਸੀਜ਼ਨੀ ਉਹ ਤਾਂ ਚੱਲੂਗਾ ਹੀ ਚੱਲੂਗਾ।
ਹਾਂਜੀ, ਹਾਂਜੀ।
ਨਾਲ ਤੁਸੀਂ ਜਿਹੜਾ ਸ਼ੇਕ ਦਾ ਕੰਮ, ਹੋਰ ਜਿਹੜੇ ਜੂਸ ਨੇ, ਉਹ ਵੀ ਕਰ ਲਿਆ ਜੀ?
ਹਾਂਜੀ। ਹਾਂਜੀ।
ਤੇ ਪਹਿਲਾਂ ਤੁਹਾਡੀ ਦੁਕਾਨ ਥੋੜ੍ਹੀ ਜਿਹੀ ਅੱਗੇ ਜਾ ਕੇ ਹੁੰਦੀ ਸੀ ਜੀ।
ਹਾਂ ਜੀ, ਉੱਥੋਂ ਤਾਂ ਸੜਕ ਵਾਲੇ ਨੇ ਪੱਟ ਪੁੱਟ ਤਾਂ, ਜਗ੍ਹਾ ਹੈ ਨਹੀਂ ਤੀ। ਫਿਰ ਇੱਥੇ ਬੰਦਾ ਚਾਚਾ ਜੀ ਉਹ ਲੱਗਦਾ, ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਜਗ੍ਹਾ ਆਪਣੇ ਕੋਲ ਹੈਗੀ ਆ, ਇੱਥੇ ਸਮਾਰ ਕੇ ਵੀ ਇੱਥੇ ਦੁਕਾਨਦਾਰੀ ਕਰ।
ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਕੰਮ ਕਰਦੇ ਨੂੰ ਜੀ?
ਸਾਨੂੰ ਹੋ ਗਏ 3 ਕੁ ਸਾਲ ਹੋ ਗਏ, 4 ਜੀ।
ਤੁਸੀਂ ਆਪਣਾ ਹੋਰ ਕੀ ਕੰਮ ਕਰਦੇ ਹੋ ਜੀ?
ਖੇਤੀਬਾੜੀ ਹੈ ਜੀ ਗੱਲ।
ਚਲੋ, ਮੇਰੀ ਇਹ ਗੱਲ ਪੁੱਛਣੀ ਤਾਂ ਨਹੀਂ ਬਣਦੀ, ਪਰ ਮੈਂ ਪੁੱਛ ਲੈਂਦਾ। ਤੁਸੀਂ ਮਤਲਬ ਕਿਹੜੀ ਬਰਾਦਰੀ ਨੂੰ ਬਿਲੋਂਗ ਕਰਦੇ ਹੋ?
ਜ਼ਿਮੀਂਦਾਰ ਆਂ ਜੀ, ਜੱਟ ਬੰਦੇ ਜੀ।
ਅੱਛਾ, ਜ਼ਮੀਨ ਕਿੰਨੀ ਹੈ ਜੀ?
6-7 ਕਿੱਲੇ ਜ਼ਮੀਨ ਹੈਗੇ ਜੀ ਆਪਣੇ ਕੋਲ।
ਨਹੀਂ ਜੀ, ਜਦੋਂ ਤੁਸੀਂ ਇਹ ਗੰਨੇ ਦੇ ਰਸ ਦਾ ਕੰਮ ਕੀਤਾ ਜਾਂ ਹੋਰ ਕਿਸੇ ਕੰਮ ਕੀਤਾ, ਅੱਜ ਕੱਲ੍ਹ ਤਾਂ ਕੋਈ ਕੰਮ ਕੋਈ ਕਰ ਲਵੇ ਤਾਂ ਰਿਸ਼ਤੇਦਾਰ ਉਹਨੂੰ ਰੋਕਣ ਟੋਕਣ ਲੱਗ ਜਾਂਦੇ ਨੇ। ਤੁਹਾਨੂੰ ਕਿਸੇ ਨੇ ਮਤਲਬ ਕਿਹਾ ਨਹੀਂ ਜੀ ਵੀ ਆਹ ਕੀ ਕਰਨ ਲੱਗ ਗਿਆ ਜੀ?
ਗੱਲ ਐ ਜੀ, ਕਹਿੰਦੇ ਤਾਂ ਬਥੇਰੇ, ਔਟਣਾ ਤਾਂ ਬਥੇਰੀਆਂ ਆਈਆਂ, ਪਰ ਜਿਹੜੇ ਦੀਵੇ ਨੇ ਮੱਚਣਾ, ਉਹ ਜਿੰਨੀਆਂ ਮਰਜ਼ੀ ਹਨੇਰੀਆਂ ਤੂਫਾਨ ਆ ਜਾਣ, ਉਹਨੂੰ ਕੋਈ ਰੋਕ ਨਹੀਂ ਸਕਦਾ। ਉਹਨੇ ਤਾਂ ਮੱਚਣਾ ਹੀ ਹੈ। ਇਹਦੇ ਕਰਕੇ ਆਪਾਂ ਨੂੰ ਕੋਈ ਸੰਗ ਸ਼ਰਮ ਨਹੀਂ। ਆਪਾਂ ਕਿਹੜਾ ਕਿਸੇ ਗੈਲ ਬੇਈਮਾਨੀ ਕਰਾਂ ਜਾਂ ਚੋਰੀ ਠੱਗੀ ਹੈ, ਤਾਂ ਬਾਬੇ ਨਾਨਕ ਦੀ ਕਿਰਤ ਕਮਾਈ ਕਰ ਰਹੇ ਹਾਂ। ਸਾਫ। ਵੀਰ ਜੀ, ਬਾਕੀ ਗੱਲ ਐਂ ਹੈ, ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ। ਬੰਦੇ ਦੀ ਸੋਚ ਛੋਟੀ ਵੱਡੀ ਹੋ ਸਕਦੀ ਹੈ, ਪਰ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਬਾਕੀ ਪੰਜਾਬੀ ਦੀ ਕਹਾਵਤ ਇਹ ਹੈ ਵੀ ਜਿਹਨੇ ਕਰੀ ਸ਼ਰਮ, ਉਹਦੇ ਫੁੱਟੇ ਕਰਮ। ਬਾਕੀ ਆਪਾਂ ਆਪਣੇ ਪੰਜਾਬ 'ਚ ਰਹਿ ਕੇ, ਆਪਣੇ ਘਰ ਰਹਿ ਕੇ ਕੰਮ ਕਰ ਰਹੇ ਹਾਂ, ਐਨ ਵਧੀਆ ਜ਼ਿੰਦਗੀ ਆ। ਸ਼ਾਮ ਨੂੰ ਘਰਾਂ ਜਾਈਦਾ, ਚਾਹ ਪ੍ਰਸ਼ਾਦਾ ਤੱਤਾ ਗਰਮ ਮਿਲਦਾ। ਬਾਕੀ ਹੁਣ ਵਿਦੇਸ਼ਾਂ 'ਚ ਹੁਣ ਜਾਂਦੇ ਨੇ ਲੋਕ, ਤੁਹਾਨੂੰ ਪਤਾ ਹੀ ਹੈ, ਬਹੁਤ ਮਾੜੇ ਹਾਲ ਨੇ। ਬਾਕੀ ਚੰਗੇ ਰੁਪਈਏ ਲਾ ਕੇ ਜਾਂਦਾ ਅਗਲਾ, ਉਹ ਪੈਸੇ ਵਸੂਲੇ ਵੀ ਨਹੀਂ ਜਾਂਦੇ। ਤੇ ਹੁਣ ਤੋਂ ਪਿੱਛੇ ਜਿਹੇ 2 ਕੁ ਸਾਲ ਤੋਂ ਇਹੀ ਕੋਈ ਅਟੈਕ ਦੀ ਬਿਮਾਰੀ ਚੱਲੀ ਆ, ਆਪਣੇ ਨੌਜਵਾਨ ਮੁੰਡੇ ਕਿੰਨੇ ਮਰ ਲਏ। ਇਹ ਪਤਾ ਨਹੀਂ ਬਿਮਾਰੀ ਚੱਲੀ ਆ, ਪਤਾ ਨਹੀਂ ਕੋਈ ਹੋਰ ਹੀ ਕਰ ਰਿਹਾ ਕੁਛ। ਇਹਦੇ ਵਿੱਚੋਂ ਬਹੁਤ ਮਾੜੇ ਹਾਲ ਨੇ ਜੀ ਉੱਧਰ। ਜਿਵੇਂ ਆਪਾਂ ਲਾ ਲਓ ਵੀ ਪ੍ਰਵਾਸੀ ਆ ਗਏ ਆਪਣੇ ਕਨੀ, ਉੱਧਰੋਂ 100-150 ਦੀ ਟਿਕਟ ਲਾ ਕੇ ਆਉਂਦਾ ਹੈ। ਇੱਧਰ ਆ ਕੇ ਕਿੰਨੇ ਕਾਰੋਬਾਰ ਕਰੀ ਫਿਰਦੇ ਨੇ, ਕੋਠੀਆਂ ਕਾਰਾਂ ਬਣਾਈ ਫਿਰਦੇ ਨੇ, ਵਿੱਚ ਵਿੱਚ ਤਾਂ ਬਥੇਰੇ ਰੁਪਈਏ ਬਣਾਈ ਫਿਰਦੇ ਨੇ। ਇਹ ਆਪਣੇ ਵੀ ਉਰੇ ਰਹਿ ਕੇ ਵੀ ਤਾਂ ਪੰਜਾਬੀ ਕਰ ਸਕਦੇ ਨੇ।
ਤੇ ਜਿਹੜੀ ਇੱਕ ਤੁਸੀਂ ਇਹ ਤੁਹਾਡੀ ਜਿਹੜੀ ਇਹ ਦੁਕਾਨਦਾਰੀ ਬਣਾਈ ਹੋਈ ਹੈ, ਇਹਦੇ ਉੱਪਰ ਖਰਚਾ ਕਿੰਨਾ ਕੁ ਆ ਗਿਆ ਜੀ?
ਖਰਚਾ ਤਕਰੀਬਨ ਲੱਖ ਰੁਪਏ ਦੇ ਕਰੀਬ ਆ ਗਿਆ ਜੀ।
ਤੇ ਹੋਰ ਵੀ ਜਿਹੜੀ ਵੱਡੀ ਗੱਲ ਹੈ ਵੀ ਤੁਸੀਂ ਆਲੇ ਦੁਆਲੇ ਸਾਰੇ ਪਾਸੇ ਇਹ ਵੀ ਸਵਰਗਵਾਸੀ ਸਿੱਧੂ ਮੂਸੇਵਾਲੇ ਦੇ ਗਾਇਕ ਦੀਆਂ ਤਸਵੀਰਾਂ ਲਗਾਈ ਹੋਈਆਂ।
ਹਾਂ ਜੀ।
ਤੁਸੀਂ ਉਹਨਾਂ ਦੇ ਫੈਨ ਹੋ ਜੀ?
ਹਾਂਜੀ, ਇਹਨਾਂ ਸਿੱਧੂ ਦੇ ਆਪਣੇ ਚਾਹੁੰਦੇ ਹਾਂ ਜੀ, ਇਹਨੂੰ ਬਹੁਤ ਪਸੰਦ ਕਰਦੇ ਜੀ, ਫੈਨ ਇਹਦੇ ਬਹੁਤ ਬੜੇ।
ਜਦੋਂ ਫਿਰ ਸਿੱਧੂ ਮੂਸੇਵਾਲੇ ਦੇ ਘਰ ਉਹ ਛੋਟੇ ਸਿੱਧੂ ਨੇ ਜਨਮ ਲਿਆ ਸੀ।
ਹਾਂਜੀ।
ਫਿਰ ਉਸ ਦੀ ਖੁਸ਼ੀ ਵਿੱਚ ਕੀ ਪ੍ਰੋਗਰਾਮ ਕੀਤਾ ਸੀ ਤੁਸੀਂ?
ਕਰਨ ਵਾਲਾ ਤਾਂ ਵਾਹਿਗੁਰੂ, ਆਪਾਂ ਤਾਂ ਕੀ ਕਰ ਸਕਦੇ ਹਾਂ ਜੀ। ਚਲੋ, ਮਨ ਨੂੰ ਖੁਸ਼ੀ ਦੀ ਆਪਾਂ ਉਹਦਾ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਖੁਸ਼ੀ ਨੂੰ ਸਾਰੇ ਵੀਰਾਂ ਭਾਈਆਂ ਨਾਲ ਸਾਂਝੀ ਕਰਦੇ ਹੋਏ ਤਾਂ ਲੱਡੂਆਂ ਦਾ ਲੰਗਰ ਲਾਇਆ ਸੀ, ਚਾਹ ਲੱਡੂਆਂ ਦਾ ਜੀ।
ਚਾਹ ਲੱਡੂਆਂ ਦਾ ਲੰਗਰ ਲਾਇਆ ਸੀ।
ਹਾਂਜੀ।
ਤੇ ਜਿਹੜੇ ਤੁਹਾਡੇ ਬੱਚੇ ਨੇ, ਉਹ ਕੀ ਕਰਦੇ ਆ ਜੀ?
ਸਕੂਲ ਪੜ੍ਹਦੇ ਨੇ ਜੀ।
ਕਿੰਨੇ ਭਰਾ ਹੋ ਜੀ?
ਇਕੱਲਾ ਹੀ ਹੈ ਜੀ।
ਅੱਛਾ, 7-8 ਕਿੱਲੇ ਦੇ ਮਾਲਕ ਹੋ ਤੁਸੀਂ।
ਹਾਂਜੀ।
ਤੇ ਇਕੱਲੇ ਭਰਾ ਹੋ।
ਹਾਂਜੀ।
ਜ਼ਿਮੀਂਦਾਰਾਂ ਦੇ ਪਰਿਵਾਰ ਚੋਂ ਹੋ।
ਹਾਂਜੀ।
ਪਰ ਸੰਗ ਸ਼ਰਮ ਬਿਲਕੁਲ ਲਾਹ ਕੇ ਆਪਣਾ ਕੰਮ ਕਰ ਰਹੇ ਹੋ ਖੇਤੀਬਾੜੀ ਦੇ ਨਾਲ ਨਾਲ।
ਹਾਂ ਜੀ। ਹਾਂਜੀ, ਖੇਤੀਬਾੜੀ ਵੀ ਨਾਲੇ ਨਾਲ ਕਰ ਰਹੇ ਹਾਂ।
ਤੇ ਜਿਹੜੇ, ਮੈਂ ਤਾਂ ਆਪਣੇ ਵਰਗੇ ਹੀ ਕਹੂੰਗਾ, ਜਿਹੜੇ ਮੇਰੇ ਵਰਗੇ ਸੰਗ ਸ਼ਰਮ ਕਰਦੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ। ਦੇਖੋ ਜੀ, ਜਿਹਦੇ ਸ਼ਰਮ, ਕਿਹਦੀ ਕੱਤੀ ਸ਼ਰਮ, ਉਹਦੇ ਫੁੱਟੇ ਕਰਮ। ਇੱਥੇ ਕੋਈ ਸੰਗ ਸ਼ਰਮ ਨਹੀਂ ਹੈਗਾ, ਆਪਣਾ ਕੰਮ ਕਰੋ। ਜੇ ਤੁਸੀਂ ਕੰਮ ਕਰਦੇ ਹੋ ਤਾਂ ਦੋ ਬੰਦੇ ਗੈਲ ਲੱਗਣਗੇ, ਤੁਹਾਡੇ ਕੋਲ ਕਮਾਈ ਦਾ ਪੈਸਾ ਆਊਗਾ। ਵਿਹਲੇ ਫਿਰੋਗੇ ਜਾਂ ਦੁਲੜਾ ਲਫੜ ਕਰਦੀਆਂ ਕਰੋਗੇ, ਕੋਈ ਗੈਲ ਨਹੀਂ ਲੱਗਦਾ ਹੁੰਦਾ ਜੀ।
ਤੁਹਾਡਾ ਮੈਸੇਜ ਇਹੀ ਹੈ ਵੀ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਵੀ ਕੋਈ ਵੀ ਕੰਮ ਕਰੋ, ਆਪਣਾ ਕੰਮ ਕਰੋ, ਹੈ ਜੀ?
ਹਾਂ ਜੀ, ਆਪਣਾ ਕਰੋ ਕੰਮ।
ਧੰਨਵਾਦ ਜੀ।